ਆ ਇੱਕ ਬੱਚਿਆਂ ਦੀ ਚੜ੍ਹਦੀ ਕਲਾ ਵਾਲੀ ਖਬਰ ਵੀ ਆ ਰਹੀ ਹੈ ਤੇ ਖੁਸ਼ਖਬਰੀ ਬੱਚਿਆਂ ਵਾਸਤੇ ਵੀ, ਅਧਿਆਪਕਾਂ ਵਾਸਤੇ ਵੀ, ਪਰ ਮਾਪੇ ਥੋੜ੍ਹੇ ਜਿਹੇ ਤੰਗ ਹੋ ਜਾਂਦੇ ਆ ਜੇ ਮੌਸਮ 'ਚ ਆ ਕੇ।
ਓਹ, ਮੇਰਾ ਜਵਾਕ ਤੇ ਸੱਚੀ ਮੇਰੇ ਕੰਨ ਖਾ ਗਿਆ ਆ ਪਿਛਲੇ ਦੋ ਤਿੰਨ ਦਿਨ ਤੋਂ।
ਹੂੰ।
ਉਹ ਇਹ ਤਾਂ ਨਹੀਂ ਪੁੱਛਦਾ ਵੀ ਸ਼ਾਮੀ ਆਇਆ ਤੇ ਕਿਵੇਂ ਥੱਕਿਆ ਟੁੱਟਿਆ ਤੇ ਨਹੀਂ ਕੁਝ ਲਿਆਵਾਂ, ਉਹ ਇਹ ਪੁੱਛਦਾ ਕੋਈ ਖਬਰ ਆਈ ਆ, ਕੋਈ ਖਬਰ ਆਈ ਆ।
ਜੀ। ਹੂੰ। <laughs>
ਉਹ ਇੱਕ ਦਿਨ ਵੈਸੇ ਹੀ ਸ਼ਰਾਰਤੀ ਬੜਾ, ਉਹ ਕਹਿੰਦਾ ਪਾਪਾ ਯਾਰ ਜਿਹੜਾ ਉਹ ਭਾਰਾ ਜਿਹਾ ਬੰਦਾ ਉਹਨੇ ਇੱਕ ਵਾਰੀ ਪੋਸਟ ਪਾਈ ਸੀ, ਉਹਦਾ ਨਾਮ ਦੱਸੀ ਮਾੜਾ ਜਿਹਾ ਮੈਨੂੰ, ਮੈਂ ਉਹ ਵੇਖਣਾ ਉਹਦਾ ਪੇਜ।
ਹੂੰ। <laughs> ਅੱਛਾ।
ਮੈਂ ਆਖਿਆ ਯਾਰ ਕਿਹੜਾ, ਫਿਰ ਮੈਨੂੰ ਯਾਦ ਆਇਆ, ਮੈਂ ਆਖਿਆ ਜੇ ਤਾਂ ਬੈਂਸ ਸਾਹਿਬ ਹੈ, ਉਹ ਪਿਛਲੀ ਵਾਰੀ ਛੁੱਟੀਆਂ ਇਹ ਉਹਨਾਂ ਨੇ ਅਨਾਉਂਸ ਕੀਤੀਆਂ ਸੀਗੀਆਂ ਨਾ।
Harjot Singh ਬੈਂਸ। ਬਿਲਕੁਲ। ਹੂੰ। ਹਾਂ, ਉਹਨੂੰ ਪਤਾ ਨਹੀਂ ਵੀ ਛੁੱਟੀ ਵਾਲੀ ਖਬਰ ਹੀ ਦੱਸੂ ਹੈ।
ਮੈਂ ਆਖਿਆ ਵੀ ਠੀਕ ਹੈ, ਠੀਕ ਹੈ ਬਾਈ।
ਚਲੋ ਬੈਂਸ ਸਾਹਿਬ ਨੇ ਖੁਸ਼ ਕਰ ਦਿੱਤੇ ਬੱਚਿਆਂ ਨੂੰ ਫਿਰ।
ਤੇ ਬੈਂਸ ਸਾਹਿਬ ਨੇ ਜਵਾਕ ਖੁਸ਼ ਕਰ ਨਹੀਂ, ਹੁਣ ਬਣਦੀਆਂ ਵੀ ਸੀ ਨਾ, ਕਿਉਂਕਿ ਜਿਹੜੀਆਂ ਤੇ ਪਹਿਲੀਆਂ ਛੁੱਟੀਆਂ ਨੇ ਉਹ ਤੇ ਪੂਰੀ ਗਰਮੀ ਜੀ ਸੀਗੀ, ਤੇ ਯਕਦਮ ਫਿਰ ਤੁਹਾਨੂੰ ਪਤਾ ਆਪਣੇ ਏਰੀਏ 'ਚ, ਆਪਣੇ ਏਰੀਏ 'ਚ ਕਾਹਨੂੰ ਪੂਰੇ ਪੰਜਾਬ 'ਚ ਮੀਂਹ ਪਿਆ, ਉਸ ਤੋਂ ਬਾਅਦ ਠੰਡ ਵਧੀ, ਪੱਚੀ ਤੋਂ ਬਾਅਦ ਬਾਅਦ ਹੀ ਵਧੀ ਆ ਤਕਰੀਬਨ।
ਹੂੰ। ਜੀ। ਹੂੰ। ਬਿਲਕੁਲ, ਉਦੋਂ ਠੰਡ ਨਹੀਂ ਸੀ ਇੰਨੀ। ਮੀਂਹ ਪੈਣ ਕਰਕੇ। ਜੀ ਜੀ। ਬਿਲਕੁਲ ਬਿਲਕੁਲ। ਹੂੰ।
ਤੇ ਹੁਣ ਜ਼ਰੂਰਤ ਸੀ ਕਿਉਂਕਿ ਠੰਡ ਬੜੀ ਕੜਾਕੇ ਵਾਲੀ ਠੰਡ ਆ।
ਠੰਡ, ਬਿਲਕੁਲ ਜੀ।
ਅੱਜ ਵੀ ਅਸੀਂ ਬੈਠੇ ਸਾਂ ਬਾਹਰ ਤੇ ਖੁੱਲੇ 'ਚ,
ਹੂੰ। ਉਹ ਜਿਵੇਂ ਸੁਣਦੇ ਹੁੰਦੇ ਸੀ ਨਾ, ਤੇਜ਼ ਹਵਾਵਾਂ, ਠੰਡੀਆਂ ਸੀਤ ਹਵਾਵਾਂ, ਹਨਾ, ਰੇਡੀਓ ਵਾਲੀਆਂ, ਉਹ ਠੰਡੀਆਂ ਸੀਤ ਹਵਾਵਾਂ ਚੱਲਦੀਆਂ ਨੇ।
ਹਾਂ ਹਾਂਜੀ ਹਾਂਜੀ, ਉਹ ਜਦੋਂ ਆਈ ਨਾ ਵਾਕਿਆ ਹਵਾ ਜਿਵੇਂ ਬੁੱਲਾ ਆਉਂਦਾ ਤੇਜ਼, ਤੇ ਉਹ ਮੇਰੇ ਭਾਈ ਸਾਹਿਬ ਬੈਠੇ ਸਨ ਨਾਲ, ਤੇ ਕਹਾ ਚੱਲ ਯਾਰ ਅੰਦਰ ਚੱਲੀਏ ਯਾਰ ਭੱਜ ਕੇ।
ਹੂੰ। ਹੂੰ। <laughs>
ਸੋ ਠੰਡ ਹੈਗੀ ਸੀ, ਕੜਾਕੇਦਾਰ ਠੰਡ ਆ, ਤੇ ਚਲੋ ਪੰਜ ਸੱਤ ਦਿਨ ਹੋਰ ਬਚਾਅ ਹੋ ਜੇ ਤੇ ਠੀਕ ਹੈ।
ਜੀ। ਹੂੰ ਹੂੰ, ਬਿਲਕੁਲ ਬਿਲਕੁਲ।
ਜੇ ਲੰਮੀ ਗਈ ਚੱਲੀ ਤਾਂ ਪਿਛਲੀ ਵਾਰ ਤੁਹਾਨੂੰ ਪਤਾ ਛੁੱਟੀਆਂ ਬਹੁਤ ਗਈਆਂ ਸੀ।
ਛੁੱਟੀਆਂ ਵੱਧ ਗਈਆਂ ਸੀ, ਬਿਲਕੁਲ ਜੀ।
ਸੋ ਇਹ ਨਾ ਕਿ ਛੋਟੇ ਬੱਚੇ ਤੇ ਖਾਸ ਤੌਰ ਤੇ
ਥੋੜ੍ਹਾ ਜਿਹਾ ਮੌਸਮ ਦੇ ਹਿਸਾਬ ਨਾਲ ਪ੍ਰੋਗਰਾਮਾਂ ਦਾ ਛੁੱਟੀਆਂ ਵਾਲਾ ਵੀ ਬਦਲ ਦੇਣਾ ਚਾਹੀਦਾ ਹੁਣ।
ਬਦਲ ਦੇਣਾ ਚਾਹੀਦਾ ਇਹਨਾਂ ਨੂੰ, ਮੇਰੇ ਖਿਆਲ ਦੇ ਨਾਲ ਥੋੜਾ ਲੇਟ ਲੈ ਜਾਣੀਆਂ ਚਾਹੀਦੀਆਂ ਛੁੱਟੀਆਂ, ਤਾਂ ਉਹ ਉਨੀਆਂ ਜ਼ਿਆਦਾ ਕਰ ਦਿਓ, ਕੰਮ ਖਿੱਚ ਕੇ ਕਰਾ ਕੇ।
ਹੂੰ। ਜੀ ਜੀ ਜੀ। ਹੂੰ। ਬਿਲਕੁਲ ਬਿਲਕੁਲ।
ਤੇ ਪਰ ਇਹੋ ਜਿਹੀ ਸਰਦੀ ਦੇ ਵਿੱਚ ਜਵਾਕਾਂ ਦਾ ਬੜਾ ਮੁਸ਼ਕਲ ਹੈ ਨਾ, ਬਹੁਤ ਮੁਸ਼ਕਲ ਹੈ, ਸਿਆਣੇ ਬਿਆਣੇ ਨੂੰ ਬਹੁਤ ਠੰਡ ਲੱਗਦੀ ਹੈ।
ਹੂੰ, ਬਿਲਕੁਲ ਜੀ। ਪੇਰੈਂਟਸ ਨੂੰ ਵੀ, ਸਾਰਿਆਂ ਨੂੰ ਵੀ, ਹੈ ਨਾ, ਮੁਸ਼ਕਲ ਹੋ ਜਾਂਦਾ।
ਤੇ ਚਲੋ ਇਹ ਕੰਮ ਤੇ ਠੀਕ ਹੈ ਕਿ ਛੁੱਟੀਆਂ ਜਿਹੜੀਆਂ ਆ, ਨਹੀਂ ਬੱਚੇ ਵੀ ਖੁਸ਼ ਇਹੋ ਜਿਹੀ ਠੰਡ ਦੇ ਵਿੱਚ ਬਈ ਬੱਚੇ ਹੁਣ ਤੜਕੇ ਬਾਹਰ ਨਿਕਲਣਾ ਬੱਚੇ ਨੇ, ਠੀਕ ਹੈ ਨਾ ਜੀ।
ਹੂੰ। ਚਲੋ ਬੱਚੇ ਖੁਸ਼ ਹੋਏ ਪੰਜ ਚਾਰ ਦਿਨ। ਹੂੰ। ਬਿਲਕੁਲ ਜੀ। ਹੂੰ।
ਫਿਰ ਕਈ ਥਾਵਾਂ ਤੇ ਇਹੋ ਜਿਹਾ ਵੀ ਆ ਨਾ ਮਾਹੌਲ ਕਿ ਬੱਚੇ ਜਿਹੜੇ ਆ ਗਰੀਬ ਘਰਾਂ ਦੇ, ਉਹ ਕਿਲੋਮੀਟਰ ਦੋ ਕਿਲੋਮੀਟਰ ਤੁਰ ਕੇ ਵੀ ਜਾਂਦੇ ਨੇ, ਤਾਂ ਬਹੁਤ ਔਖਾ ਹੋ ਜਾਂਦਾ ਨਾ ਜੀ, ਹਵਾਵਾਂ ਬੜੀਆਂ ਸਰਦ।
ਜਾਂਦੇ ਜਾਂਦੇ, ਬਿਲਕੁਲ। ਹੂੰ ਹੂੰ ਹੂੰ। ਵੈਨਾਂ ਵੂਨਾਂ ਨਾਲ ਵੀ ਰਿਸਕ ਹੋ ਜਾਂਦਾ ਜੀ, ਧੁੰਦਾਂ ਪੈਣ ਲੱਗ ਜਾਂਦੀਆਂ ਨੇ।
ਜੀ ਜੀ ਸਹੀ ਹੈ ਜੀ।
ਖੈਰ ਚਲੋ, ਅ, ਬੱਚੇ ਖੁਸ਼ ਨੇ, ਪਰ ਮਾਪਿਆਂ ਨੂੰ ਥੋੜ੍ਹਾ ਜਿਹਾ ਵੱਧ ਜਾਂਦਾ ਕੰਮ, ਕਿਉਂਕਿ ਬੱਚੇ ਘਰੇ ਖਲਾਰਾ ਬਹੁਤ ਪਾਉਂਦੇ ਆ।
ਹਾਂਜੀ, ਖਲਾਰਾ ਉਹ ਤੇ ਪੂਰਾ ਪਟਾਰਾ ਹੀ ਗੋਲ ਦਿੰਦੇ ਨੇ, ਰਲ ਜਾਂਦੇ ਨਾ ਫਿਰ ਛੁੱਟੀਆਂ 'ਚ ਭੂਆ ਮਾਮਿਆਂ ਦੇ ਵੀ ਇਕੱਠੇ ਹੋ ਜਾਂਦੇ ਹਨ, ਫਿਰ ਜਿੱਥੇ ਉਹ ਇਕੱਠੇ ਹੋ ਗਏ ਆ ਉਹ ਫਿਰ ਦੂਜਿਆਂ ਨੂੰ ਇਕੱਠੇ ਕਰ ਦਿੰਦੇ ਆ।
ਜੀ। ਹਾਂ, ਬਿਲਕੁਲ ਬਿਲਕੁਲ। ਹੂੰ ਹੂੰ, ਸਹੀ ਗੱਲ ਹੈ। ਸਹੀ ਗੱਲ। ਚਲੋ ਜੀ, ਸਭ ਉਮਰਾਂ ਹੁੰਦੀਆਂ ਨੇ ਮਿੰਟੂ ਜੀ, ਇਹ ਵੀ ਸਮਾਂ ਹੁੰਦਾ ਇੱਕ ਖੁਸ਼ ਹੋਣ ਦਾ।
ਜੀ ਜੀ ਸਹੀ ਹੈ, ਸਹੀ ਹੈ ਜੀ, ਸਹੀ ਹੈ।
ਖੈਰ ਮਿੰਟੂ ਜੀ, ਅ, ਦੋਸਤ ਕਾਫੀ ਜੁੜ ਗਏ ਨੇ, ਆਪਾਂ ਸਾਰਿਆਂ ਦਾ ਫਿਰ ਤੋਂ ਸਵਾਗਤ ਕਰਦੇ ਹਾਂ ਜੀ, ਤੇ ਨਾਲ ਨਾਲ ਗੁਜ਼ਾਰਿਸ਼ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਪ੍ਰੋਗਰਾਮ ਨੂੰ ਹੋਰ ਸ਼ੇਅਰ ਕਰ ਦਿਓ, ਚਲਾ ਦਿਓ ਥੋੜ੍ਹਾ ਜਿਹਾ ਪ੍ਰੋਗਰਾਮ ਨੂੰ ਅੱਗੇ ਨੂੰ।